ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ,
ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦ ਅਮਰ ਰਹਿਣ। ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ।
ਕਿਉਂਕਿ ਅਸੀਂ ਸਾਰੇ ਮੈਂ ਸਤਵੀਰ ਸਿੰਘ ਤੁੰਗਾ, ਜ਼ਿਲ੍ਹਾ ਆਗੂ C I T U Sangrur. ਤੇ ਸਾਥੀਓ, ਅੱਜ ਅਸੀਂ ਜਿਹੜਾ ਪਿੰਡ ਤੁੰਗਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਜ਼ਦੂਰ ਦਿਵਸ ਹੈ ਮਨਾਇਆ। ਲੇਬਰ ਡੇ ਦੇ ਮੌਕੇ ਦੇ ਉੱਤੇ ਜਿਹੜਾ ਅੱਜ ਅਸੀਂ ਝੰਡਾ ਲਹਿਰਾਉਣ ਦੀ ਰਸਮ ਹੈ, ਉਹ ਪਿੰਡ ਤੁੰਗਾ ਦੇ ਵਿੱਚ ਅਨਾਜ ਮੰਡੀ ਦੇ ਵਿੱਚ ਜਿਹੜੀ ਕੀਤੀ ਹੈ। ਸਾਡੇ ਵਿੱਚ ਸੀਨੀਅਰ ਕਮਿਊਨਿਸਟ ਆਗੂ ਕਾਮਰੇਡ ਰਾਮ ਸਿੰਘ ਜੀ ਸੋਹੀਆਂ ਪਹੁੰਚੇ ਨੇ, ਉਹਨਾਂ ਨੇ ਜਿਹੜਾ ਝੰਡਾ ਝੰਡੇ ਦੀ ਰਸਮ ਹੈ ਉਹ ਕੀਤੀ ਹੈ। ਤੇ ਅੱਜ ਜਿੱਥੇ ਅਸੀਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਉੱਥੇ ਹੀ ਅਸੀਂ ਜਿਹੜੇ ਪਿਛਲੇ ਦਿਨੀ ਸਾਡੀ ਭਾਰਤ ਸਰਕਾਰ ਦੀ ਨਲਾਇਕੀ ਦੇ ਕਾਰਨ ਜੋ ਇੱਕ ਹਮਲਾ ਹੋਇਆ ਜੰਮੂ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ, ਸਾਡੇ ਉੱਥੇ ਸ਼ਹੀਦ ਹੋਏ ਨੇ, ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਕਿਉਂਕਿ ਭਾਰਤ ਸਰਕਾਰ ਜਿਹੜੀ ਹੈ ਬੁਰੀ ਤਰ੍ਹਾਂ ਨਾਕਾਮ ਸਾਬਤ ਹੋਈ ਹੈ ਆਮ ਲੋਕਾਂ ਨੂੰ ਸੁਰੱਖਿਆ ਦੇਣ ਦੇ ਵਿੱਚ। ਜਿਹੜੀ ਸਰਕਾਰਾਂ ਦੀਆਂ ਇਹੋ ਜਿਹੀਆਂ ਪੈਲ ਪਾਲਿਸੀਆਂ ਦੇ ਕਾਰਨ ਜਿਹੜੇ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਜਿਹਦੇ ਲਈ ਸਾਡੀ ਸਰਕਾਰਾਂ ਜ਼ਿੰਮੇਵਾਰ ਨੇ ਤੇ ਆਮ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਵਿੱਚ ਜਿਹੜਾ ਸਰਕਾਰਾਂ ਦਾ ਫੇਲੀਅਰ ਜਿਹੜਾ ਸਾਫ਼ ਝਲਕ ਰਿਹਾ। ਅੱਜ ਜਿੱਥੇ ਅਸੀਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਜਿਹੜੇ ਸ਼ਰਧਾ ਸੁਮਨ ਭੇਟ ਕਰ ਰਹੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ, ਉੱਥੇ ਹੀ ਅਸੀਂ ਜੰਮੂ ਕਸ਼ਮੀਰ ਦੇ ਉਹਨਾਂ ਸ਼ਹੀਦਾਂ ਨੂੰ ਵੀ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ C I T U ਵੱਲੋਂ ਤੇ ਹੋਰ ਦੇਸ਼ ਦੀਆਂ ਦਸ ਕੌਮੀ ਟ੍ਰੇਡ ਯੂਨੀਅਨਾਂ ਵੱਲੋਂ ਵੀਹ ਮਈ ਨੂੰ ਇੱਕ ਵੱਡੀ ਹੜਤਾਲ ਕੀਤੀ ਜਾ ਰਹੀ ਹੈ ਪੂਰੇ ਭਾਰਤ ਦੇ ਵਿੱਚ, ਜਿਹਦਾ ਅਸਰ ਦੇਖਣ ਨੂੰ ਮਿਲੇਗਾ। ਭਾਰਤ ਆਲ ਇੰਡੀਆ ਲੈਵਲ ਤੇ ਜਿਹੜੀ ਇਹ ਹੜਤਾਲ ਹੋਣੀ ਹੈ, ਉਸ ਹੜਤਾਲ ਦੇ ਲਈ ਅੱਜ ਅਸੀਂ ਮਜ਼ਦੂਰਾਂ ਨੂੰ ਲਾਮਬੰਦ ਕੀਤਾ, ਕਿਉਂਕਿ ਦੇਸ਼ ਦੀ ਮਜ਼ਦੂਰ ਜਮਾਤ ਹੈ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚ ਘਿਰੀ ਹੈ। ਦਰਪੇਸ਼ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਉਹ ਸਾਡੇ ਦੇਸ਼ ਦੇ ਮਜ਼ਦੂਰਾਂ ਨੂੰ ਕਰਨਾ ਪੈ ਰਿਹਾ। ਜਿਸ ਤਰ੍ਹਾਂ ਭਾਰਤ ਦਾ, ਸਾਡੇ ਖਾਸ ਕਰ ਪੰਜਾਬ ਦਾ ਜਿਹੜਾ ਕਿਸਾਨ ਹੈ, ਉਹ ਅੰਦੋਲਨ ਦੇ ਰਾਹ ਦੇ ਉੱਤੇ ਪਿਆ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਸੰਯੁਕਤ ਕਿਸਾਨ ਮੋਰਚੇ ਨੇ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਦੇਸ਼ ਦਾ ਕਿਸਾਨ ਹੈ ਜਿਹੜਾ ਉਹ ਸੰਘਰਸ਼ ਦੇ ਵਿੱਚ ਡਟਿਆ ਹੋਇਆ, ਔਰ ਇਸੇ ਤਰ੍ਹਾਂ ਜਿਹੜਾ ਮਜ਼ਦੂਰ ਹੈ ਉਹ ਵੀ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚ ਫਸਿਆ ਹੋਇਆ। ਮਜ਼ਦੂਰਾਂ ਦੇ ਮਸਲੇ ਹੱਲ ਨਹੀਂ ਹੋ ਰਹੇ, ਭਾਵੇਂ ਉਹ ਮਨਰੇਗਾ ਮਜ਼ਦੂਰ ਨੇ, ਭਾਵੇਂ ਉਸਾਰੀ ਮਜ਼ਦੂਰ ਨੇ, ਭਾਵੇਂ ਪੱਲੇਦਾਰ ਨੇ, ਭਾਵੇਂ ਹੋਰ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਮਜ਼ਦੂਰ ਨੇ, ਜਿੱਥੇ ਵੀ ਕਿਤੇ ਕੰਮ ਕਰ ਰਹੇ ਨੇ ਤਾਂ ਉਹ ਦਰਪੇਸ਼ ਮੁਸ਼ਕਲਾਂ ਦੇ ਵਿੱਚ ਫਸੇ ਹੋਏ ਨੇ। ਸਰਕਾਰਾਂ ਸਿਰਫ ਕਾਰਪੋਰੇਟ ਘਰਾਣਿਆਂ ਦੇ ਪੱਖੀ ਜਿਹੜੀਆਂ ਨੀਤੀਆਂ ਨੇ ਬਣਾ ਰਹੀਆਂ ਨੇ, ਮਜ਼ਦੂਰਾਂ ਦੇ ਜਿਹੜੇ ਕਾਨੂੰਨ ਨੇ ਖਤਮ ਕੀਤੇ ਜਾ ਰਹੇ ਨੇ, ਕਾਰਪੋਰੇਟ ਘਰਾਣਿਆਂ ਨੂੰ ਲੁੱਟਣ ਦੇ ਲਈ ਜਿਹੜੇ ਰਾਹ ਨੇ ਉਹ ਖੋਲ੍ਹੇ ਜਾ ਰਹੇ ਨੇ, ਉਹਨਾਂ ਦੇ ਪੱਖ ਦੇ ਜਿਹੜੇ ਕਾਨੂੰਨ ਬਣਾ ਕੇ ਮਜ਼ਦੂਰਾਂ ਦੀ ਆਵਾਜ਼ ਨੂੰ ਬੰਦ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਸਿਰ ਤੋੜ ਯਤਨ ਕਰਾਂਗੇ, ਮਜ਼ਦੂਰਾਂ ਨੂੰ ਲਾਮਬੰਦ ਕਰਾਂਗੇ। C I T U ਦੀ ਅਗਵਾਈ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜਾ ਸਾਡਾ ਯੂਨਿਟ ਹੈ ਅਸੀਂ ਬਣਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹਦੇ ਅਸੀਂ ਜਿਹੜੀ ਹੈਗੀ ਆ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹ ਮਜ਼ਦੂਰਾਂ ਦੇ ਮਸਲਿਆਂ ਦੇ ਉੱਤੇ ਜ਼ਰੂਰ ਸੋਚੀ ਸੋਚੇ ਔਰ ਮ- ਸਰਕਾਰ ਨੂੰ ਬਿਠਾ ਕੇ ਮਜ਼ਦੂਰਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਵਾਵਾਂਗੇ। ਤੇ ਅਸੀਂ ਹਰ ਪਿੰਡ ਪਿੰਡ ਦੇ ਵਿੱਚ ਜਿਹੜਾ C I T U the unit ਬਣਾ ਕੇ ਮ- ਮਜ਼ਦੂਰਾਂ ਨੂੰ ਜਿਹੜਾ ਸੰਘਰਸ਼ ਦੇ ਰਾਹ ਦੇ ਵਿੱਚ ਲੈ ਕੇ ਆਵਾਂਗੇ। ਵੀਹ ਮਈ ਨੂੰ ਜਿਹਦਾ ਵੱਡੇ ਪੱਧਰ ਤੇ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲੇਗਾ। ਧੰਨਵਾਦ ਜੀ।
ਜਾਵਾਂਗੇ, ਆਪਦੇ ਰਿਸ਼ਤੇਦਾਰ ਜਾਵਾਂਗੇ, ਆਪਦੇ ਬੱਚਿਆਂ ਜਾਵਾਂਗੇ, ਵੀ ਦਸ ਘੰਟੇ ਤੋਂ ਵੱਧ ਅਸੀਂ ਕੰਮ ਨਹੀਂ ਕਰਾਂਗੇ, ਇਹ ਸਾਡੀ ਮੰਗ ਹੈ। ਇੱਕੋ ਹੀ ਮੰਗ ਦੇ ਉੱਤੇ ਉਹਨਾਂ ਨੇ ਇਕੱਠ ਕਰਿਆ। ਜਦੋਂ ਇਹ ਗੱਲ ਮਜ਼ਦੂਰਾਂ ਨੂੰ ਨੇ ਇਕੱਠ ਕਰਕੇ ਗੱਲ ਕਹੀ ਤਾਂ ਉੱਥੇ ਦੇ ਸਾਮਰਾਜ, ਉੱਥੇ ਦੀਆਂ ਹਕੂਮਤਾਂ ਦੇ ਜਿਹੜੀਆਂ ਉੱਥੇ ਦੇ ਸਰਮਾਏਦਾਰਾਂ ਨੂੰ ਇਹ ਗੱਲ ਚੁੱਭ ਗਈ, ਬਰਦਾਸ਼ਤ ਨਹੀਂ ਹੋਈ ਉਹਨਾਂ ਤੋਂ। ਇਸ ਵਾਸਤੇ ਉਹਨਾਂ ਨੇ ਜਿੱਥੇ ਉਹ ਇਕੱਠ ਸੀਗਾ, ਉਹ ਇਕੱਠ ਦੇ ਵਿੱਚ ਆਪਦੇ ਬੰਦੇ ਛੱਡ ਕੇ ਗੜਬੜ ਕਰਾਈ, ਗੜਬੜ ਕਰਾਈ, ਇੱਟ ਰੋੜਾ ਚਲਾਇਆ, ਵਿੱਚ ਜਿਹੜਾ ਹੈਗਾ ਬਹਾਨਾ ਲੈ ਲਿਆ ਗੋਲੀ ਚਲਾਉਣ ਦਾ। ਗੋਲੀ ਚੱਲੀ ਮਜ਼ਦੂਰਾਂ ਦੇ ਉੱਤੇ, ਕਈ ਮਜ਼ਦੂਰ ਫੱਟੜ ਹੋਏ, ਕਈ ਕਈ ਸ਼ਹੀਦ ਹੋਏ ਔਰ ਇੱਕ ਗੋਲੀ ਇੱਕ ਬੱਚੇ ਦੇ ਲੱਗੀ। ਇਹ ਝੰਡਾ ਸੀ ਜਿਹੜਾ ਨਾਲ ਉਹ ਮਜ਼ਦੂਰਾਂ ਨੇ ਚਿੱਟਾ ਝੰਡਾ ਸੀ, ਉਹ ਗੋਲੀ ਜਿਵੇਂ ਦੱਸਿਆ ਸਤਵੀਰ ਨੇ, ਗੋਲੀ ਬੱਚੇ ਦੇ ਲੱਗੀ, ਉਹਦੀ ਮਾਂ ਨੇ ਉਹ ਬੱਚੇ ਨੂੰ ਝੰਡੇ 'ਚ ਲਪੇਟ ਲਿਆ, ਜਦੋਂ ਹਸਪਤਾਲ ਤੱਕ ਲੈ ਕੇ ਗਏ ਉਹ ਝੰਡਾ ਲਾਲ ਹੋ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਦੁਨੀਆ ਦੇ ਵਿੱਚ ਮਜ਼ਦੂਰਾਂ ਨੇ ਇਸ ਗੱਲ ਦਾ ਪ੍ਰਣ ਕਰ ਲਿਆ ਵੀ ਅੱਜ ਤੋਂ ਸਾਡਾ ਜਿਹੜਾ ਹੈਗਾ ਝੰਡਾ ਹੋਊਗਾ ਲਾਲ ਹੋਊਗਾ। ਉਹਨਾਂ ਨੇ ਜਿਹੜਾ ਹੈਗਾ ਫਿਰ ਜਿਹੜਾ ਕੋਰਟਾਂ ਦੇ ਵਿੱਚ ਵੀ ਜਿਹੜਾ ਮੁਕੱਦਮਾ ਹੋਇਆ, ਉਹ ਵੀ ਜਿਹੜਾ ਹੈਗਾ ਮਜ਼ਦੂਰਾਂ ਦੇ ਖਿਲਾਫ ਕਤਲ ਦੇ ਮੁਕੱਦਮੇ, ਉਹਨਾਂ ਨੂੰ ਸੱਤ ਮਜ਼ਦੂਰਾਂ ਨੂੰ ਫਾਂਸੀ ਦੀ ਸਜ਼ਾ ਹੋਈ, ਫਾਹੇ ਟੰਗੇ ਗਏ। ਔਰ ਮਜ਼ਦੂਰਾਂ ਨੇ ਭੱਜੇ ਨਹੀਂ, ਮਜ਼ਦੂਰ ਆਪਦੇ ਸਾਥੀਆਂ ਦੀ ਪਿੱਠ ਤੇ ਰਹੇ ਔਰ ਕੇਸ ਲੜਿਆ। ਉਸ ਤੋਂ ਬਾਅਦ ਦੁਨੀਆ ਦੇ ਵਿੱਚ ਮਜ਼ਦੂਰਾਂ ਨੇ ਇਸ ਲਾਲ ਝੰਡੇ ਦੀ ਅਗਵਾਈ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਤਬਦੀਲੀਆਂ ਕੀਤੀਆਂ ਨੇ, ਜਿੱਥੇ ਆ ਜਿਹੜਾ ਹੈਗਾ ਰਾਜ ਪ੍ਰਬੰਧ ਨੇ, ਜਿਹੜੇ ਜਿਹੜੇ ਧੱਕੇਸ਼ਾਹੀ ਦੇ ਪ੍ਰਬੰਧ ਨੇ, ਅਮੀਰੀ ਤੇ ਗਰੀਬੀ ਦੇ ਪ੍ਰਬੰਧ ਨੇ ਜਿਹੜੇ, ਉਹਨਾਂ ਨੂੰ ਮੇਟ ਕੇ ਸਭ ਲੋਕਾਂ ਨੂੰ ਇੱਕੇ ਜਿਹਾ ਸਿਸਟਮ ਦੇ ਕੇ ਜਿਹੜਾ ਹੈਗਾ ਦੁਨੀਆ 'ਚ ਬਹੁਤ ਵੱਡੀਆਂ ਵੱਡੀਆਂ ਤਬਦੀਲੀਆਂ ਇਸ ਲਾਲ ਝੰਡੇ ਨੇ ਕਰੀਆਂ ਨੇ।
ਫੋਟੋਆਂ ਜ਼ਰੂਰ ਕਰ ਲਈ ਜੀ, ਵੀਡੀਓ ਤੋਂ ਨਾ ਫੋਟੋਆਂ ਜ਼ਰੂਰ ਕਰ ਲਈ ਜੀ, ਜੇ ਨਾਰੇ ਜੇ ਮਾਰਾਂਗੇ ਫੋਟੋਆਂ ਕਰ ਲਈ ਚੰਗਾ। ਵੀਡੀਓ ਤੇ ਫੋਟੋ ਕਿਵੇਂ ਆਊ?
C I T U ਹੈ ਜਿਹੜੀ Centre of India Trade Union, ਉਹ ਮਜ਼ਦੂਰਾਂ ਦੀ ਜਥੇਬੰਦੀ ਹੈ। ਉਹਨੇ ਕੋਸ਼ਿਸ਼ ਕੀਤੀ ਹੈ, ਦਸ ਕੇਂਦਰੀ ਟ੍ਰੇਡ ਯੂਨੀਅਨਾਂ ਨੂੰ ਇਕੱਠਿਆਂ ਕੀਤਾ ਹੈ। ਵੀਹ ਮਈ ਨੂੰ ਇੱਕ ਹੜਤਾਲ ਕਰਨ ਜਾ ਰਹੇ ਨੇ ਮਜ਼ਦੂਰ ਹਿੰਦੁਸਤਾਨ ਦੇ ਵਿੱਚ। ਪੂਰਾ ਹਿੰਦੁਸਤਾਨ ਉਸ ਦਿਨ ਬੰਦ ਹੋਣਾ ਹੈ। ਦੇਖਦੇ ਹਾਂ ਉਹਦਾ ਕਿੰਨਾ ਕੁ ਵੱਡਾ ਅਸਰ ਪੈਂਦਾ ਹੈ ਸਰਕਾਰ ਦੇ ਉੱਤੇ, ਕਿਉਂਕਿ ਕਰੋੜਾਂ ਅਰਬਾਂ ਰੁਪਏ ਦਾ ਘਾਟਾ ਪੈਣਾ ਹੈ। ਸਿਰਫ ਕਰਨਾ ਕੀ ਹੈ, ਮਜ਼ਦੂਰਾਂ ਨੇ ਉਸ ਦਿਨ ਕੰਮ ਨਹੀਂ ਕਰਨਾ। ਮਜ਼ਦੂਰ ਇਹ ਕਹਿ ਰਹੇ ਨੇ ਸਰਕਾਰ ਨੂੰ ਵੀ ਅਸੀਂ ਕੰਮ ਤੇ ਨਹੀਂ ਜਾਂਦੇ। ਜੇ ਫੈਕਟਰੀਆਂ 'ਚ ਕੰਮ ਕਰਦੇ ਨੇ, ਫੈਕਟਰੀਆਂ ਬੰਦ ਹੋਣਗੀਆਂ। ਜੇ ਰੇਲਵੇ ਦੇ ਵਿੱਚ ਨੇ, ਰੇਲਵੇ ਵਾਲੇ ਅਧਿਕਾਰੀ ਵੀ ਵੀ ਜਿਹੜੇ ਹੈਗੇ ਨੇ ਹੜਤਾਲ ਕਰਨਗੇ, ਪੀ ਆਰ ਟੀ ਸੀ ਹੜਤਾਲ ਕਰੂਗੀ। ਵੱਡੇ ਪੱਧਰ ਦੇ ਉੱਤੇ ਸਰਕਾਰ ਨੂੰ ਦਿਖਾਉਣਾ ਵੀ ਜੇ ਮਜ਼ਦੂਰ ਕੰਮ ਨਾ ਕਰੇ ਤਾਂ ਤੁਹਾਡੀਆਂ ਜਿਹੜੀ ਸਿਸਟਮ ਨੇ ਚੱਲ ਨਹੀਂ ਸਕਦੇ, ਕਿਉਂਕਿ ਸਾਰਾ ਕੁਝ ਮਜ਼ਦੂਰਾਂ ਦੇ ਨਾਲ ਹੀ ਚੱਲਦਾ ਹੈ। ਜੇ ਮਜ਼ਦੂਰ ਕੰਮ ਨਹੀਂ ਕਰਨਗੇ, ਫੈਕਟਰੀ ਮਾਲਕ ਆਪ ਨਹੀਂ ਉਹਦੇ ਵਿੱਚ ਜਾ ਕੇ ਜਿਹੜਾ ਹੈਗਾ ਕੰਮ ਕਰ ਸਕਦਾ। ਇਸ ਲਈ ਵੀਹ ਮਈ ਨੂੰ ਵੱਡੇ ਪੱਧਰ ਦੇ ਉੱਤੇ ਜਿਹੜੇ ਮਜ਼ਦੂਰ ਲਾਮਬੰਦ ਹੋ ਰਹੇ ਨੇ, C I T U ਵੱਲੋਂ ਇਹ ਸੱਦਾ ਦਿੱਤਾ ਗਿਆ ਹੈ। ਦਸ ਕੇਂਦਰੀ ਟ੍ਰੇਡ ਯੂਨੀਅਨਾਂ ਉਹਦੇ ਵਿੱਚ ਸ਼ਾਮਲ ਹੋ ਚੁੱਕੀਆਂ ਨੇ, ਹੋਰ ਜਥੇਬੰਦੀਆਂ ਸ਼ਾਮਲ ਹੋ ਰਹੀਆਂ ਨੇ। ਸੰਯੁਕਤ ਕਿਸਾਨ ਮੋਰਚੇ ਨੇ ਉਹਨੂੰ ਸਮਰਥਨ ਕਰ ਦਿੱਤਾ ਹੈ ਵੀ ਅਸੀਂ ਇਸ ਹੜਤਾਲ ਦਾ ਸਮਰਥਨ ਕਰ ਕਰ ਰਹੇ ਹਾਂਗੇ। ਵੀਹ ਮਈ ਨੂੰ ਪੂਰਾ ਜਿਹੜਾ ਭਾਰਤ ਹੈ ਉਹ ਉਸ ਦਿਨ ਹੜਤਾਲ ਹੋਣੀ ਹੈਗੀ, ਵੱਡੇ ਪੱਧਰ ਤੇ ਉਹਦਾ ਅਸਰ ਜਿਹੜਾ ਆਪਾਂ ਨੂੰ ਦਿਖੂਗਾ। ਇਸ ਲਈ ਸਾਰੇ ਸਾਥੀਆਂ ਨੇ ਤੁਹਾਨੂੰ ਬੇਨਤੀ ਹੈ ਕਿ ਆਪਾਂ ਉਹਦੇ ਵਿੱਚ ਹੀ ਆਪਣੇ ਵੱਧ ਚੜ੍ਹ ਕੇ ਜਿਹੜਾ ਹਿੱਸਾ ਉਹ ਲੈਣਾ ਹੈ।